ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਾਜੇ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਊਂਗਾ, ਦੋਵੇਂ ਗਾਵਾਂ ਬਿਲਕੁਲ ਸੱਜਰ ਸੂਈਆਂ ਵਾ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਤੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਜੋ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤੁਸੀਂ ਦੋਸਤੋ ਆਪ ਕਰਨੀ ਹੁੰਦੀ ਹੈ। ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਪੁੱਛਦੇ ਹਾਂ ਦੋਸਤੋ ਡਿਟੇਲ ਵੀਰ ਤੋਂ ਇਹਨਾਂ ਗਾਵਾਂ ਦੋਵਾਂ ਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ, ਠੀਕ ਠਾਕ ਜੀ।
ਚੱਲੀ ਜਾਂਦਾ ਵੀਰ ਕੰਮ ਕਰ ਵਧੀਆ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਬੋਲੋ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੋਕਾ ਵਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ। ਫੋਨ ਨੰਬਰ ਤੇ ਨਾਮ ਵੀਰ ਦੱਸ ਦਿਓ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ।
ਹਾਂਜੀ।
ਤੇ ਤੇ ਆਪਣਾ ਭਾਈ ਮਨ ਸਾਹਿਬ ਗੁਰਦੁਆਰਾ ਵਾ ਅੱਡੇ ਦੇ ਉੱਤੇ।
ਬਿਲਕੁਲ ਨੇੜੇ।
ਹਾਂਜੀ।
ਠੀਕ ਹੈ ਜੀ।
ਤੇ ਸਾਹਮਣੇ ਡਾਕਖਾਨਾ ਆਪਣੇ।
ਮੇਨ ਜਿਹੜੀ ਆਪਣੀ ਪੱਟੀ ਤਰਨਤਾਰਨ ਰੋਡ ਤੋਂ ਪਿੰਡ ਲੌਕਾ ਤੇ ਲਾਗੇ ਨਜ਼ਦੀਕ ਆਪਣੇ ਗੁਰਦੁਆਰਾ ਭਾਈ ਮਨ ਸਾਹਿਬ।
ਹਾਂਜੀ, ਸਾਹਮਣੇ ਡਾਕਖਾਨਾ ਆਪਣੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਅੱਛਾ ਵੀਰ ਜੀ, ਦੋ ਗਾਵਾਂ ਜੀ, ਦੋਵੇਂ ਗਾਵਾਂ ਸੱਜਰ ਸੀ?
ਹਾਂਜੀ, ਦੋ ਹੀ ਹੈ ਜੀ।
ਠੀਕ ਹੈ ਜੀ। ਕੀ ਡਿਟੇਲ ਹੈ ਵੀਰੇ ਇਸ ਗਾਂ ਦੀ? ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ, ਕਿੰਨਵਾਂ ਸੂਆ ਸੂਈ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਉਹ ਤਾਂ ਵੀਰ ਜੀ ਜਿੱਤੋਂ ਲਿਆਂਦੀ ਉਹ ਤੇ ਪਹਿਲਾਂ ਆਂਦੇ ਸੀ, ਤੇ ਆਪਾਂ ਦੂਜਾ ਕਰਕੇ ਦਵਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਅੱਜ ਹਫਤਾ ਹੋ ਗਿਆ ਜੋ ਆ ਵੱਛੀ ਦੇ ਮਗਰ ਚਿੱਟੀ।
ਵੱਛੀ ਦੇ ਮਗਰ?
ਹਾਂਜੀ।
ਦੋਸਤੋ ਬੱਚਾ ਨੇ ਆ ਵੱਛੀ ਦਿੱਤੀ ਹੈ, ਇੱਕ ਹਫ਼ਤੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। ਅੱਛਾ ਵੀਰ ਜੀ, ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਇਸ ਟਾਈਮ ਤੇ ਪੰਦਰਾਂ ਲੀਟਰ ਹੋਊਗਾ, ਆਪਾਂ ਚੌਦਾਂ ਦੀ ਗਾਰੰਟੀ ਦੇਵਾਂਗੇ।
ਚੌਦਾਂ ਦੀ ਗਾਰੰਟੀ ਦੇਵਾਂਗੇ ਆਪਾਂ।
ਹਾਂਜੀ, ਬਾਕੀ ਕੋਈ ਵੀਰ ਭਰਾ ਭਾਵੇਂ ਤਿੰਨ ਟਾਈਮ ਚਾਰ ਟਾਈਮ ਚਵਾਈ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਚਵਾਈ ਦੋਸਤੋ ਆਪਾਂ ਵੀਡੀਓ ਦੇ ਵਿੱਚ ਆਪਾਂ ਕਰਵਾ ਦੇਣੀ ਦੋਵਾਂ ਗਾਵਾਂ ਦੀ। ਮਾੜੀ ਜਿਹੀ ਵੀਰ ਤੋੜ ਕੇ ਦਿਖਾਈਏ।
ਫੜਾਂ ਬਾਲਟੀ ਆ, ਬਾਲਟੀ ਫੜੀ ਆ ਵੀ।
ਦੋਸਤੋ ਪੂਰੀ ਫੁੱਲ ਬਰੀਡ ਹੈ, ਕ੍ਰਾਸ ਬਰੀਡ ਦੇ ਨਾਲ ਹੈ। ਬੱਚਾ ਨੇ ਵੱਛੀ ਦਿੱਤੀ, ਸੂਆ ਦੂਜਾ ਸੂਈ ਹੈ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਮੋੜ ਲਾ, ਮੋੜ ਲਾ ਵੀਰ ਮੋੜ।
ਸਮਾਂ ਸਾਤਾਂ ਵਿੱਚ ਬਹਿ ਕੇ ਜਾਂ ਮਹਾਤਮਾ ਕੋਲ, ਸੰਤਾਂ ਕੋਲ ਬਹਿ, ਗੁਰਮੁਖਾਂ ਕੋਲ ਬਹਿ ਕੇ ਜੀਤ ਹੁੰਦਾ ਹੈ। ਸੋਈ ਉਮਰ ਹੱਥ ਉਮਰਾਂ ਨੂੰ ਹੱਥ ਨਾ ਪਾਓ, ਉਮਰਾਂ ਦਾ ਸਭ ਹੋ ਜਾਂਦਾ।
ਦੋਸਤੋ ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ, ਵਿੱਥੀ ਦੇ ਥਣ ਲੱਗਾ ਵੇਖੋ ਦੋਸਤੋ, ਕਰੋ ਚੈੱਕ ਇੱਕ ਵਾਰੀ। ਅੱਛਾ ਵੀਰੇ, ਮੁੱਲ ਕੀ ਇਹਦਾ ਗਾਂ ਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਛਪੰਜਾ ਹਜ਼ਾਰ ਦੀ ਵੈਟ ਦਵਾਂਗੇ।
ਛਪੰਜਾ ਹਜ਼ਾਰ ਦੀ।
ਹਾਂਜੀ।
ਛਪੰਜਾ ਹਜ਼ਾਰ ਦੀ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ, ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਦੋ ਨੰਬਰ ਬਾਰੇ ਦੱਸੀ ਵੀਰ ਇਹਦੇ ਬਾਰੇ ਆਪਾਂ।
ਇਹ ਵੀ ਵੀਰ ਜੀ ਦੂਜਾ ਸੂਆ ਜੋ, ਤੇ ਮੂੰਹੋਂ ਚਾਰ ਦੰਦੇ ਛਿੱਗੀ ਹੁੰਦੀ ਹੀ ਹਾਲੇ।
ਅੱਛਾ ਜੀ, ਛਿੱਗੀ ਹੋਣ ਡਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਵੀ ਕੋਈ ਲਾ ਲਓ ਕੋਈ ਪੰਜ ਛੇ ਦਿਨ ਹੋ ਗਏ, ਉਹ ਕਾਲੀ ਵੱਛੀ ਹੈ ਇਹਦੀ।
ਇਹਦੇ ਮਗਰ ਵੱਛੀ ਹੈ।
ਹਾਂਜੀ, ਇਹਦੇ ਮਗਰ ਵੱਛੀ ਹੈ।
ਠੀਕ ਹੈ ਜੀ, ਡਬਲ ਡਬਲ ਫਾਇਦਾ ਦੋਸਤੋ, ਦੋਵਾਂ ਗਾਵਾਂ ਦੇ ਮਗਰ ਬੱਚੇ ਵੱਛੀਆਂ ਹੀ ਹੈ।
ਹਾਂਜੀ।
ਤੇ ਵੀਰ ਜੀ ਦੁੱਧ ਦੇ ਥੱਲੇ ਕਿੰਨਾ ਤਿਆਰ ਹੋਣ ਮੌਕੇ ਦਾ?
ਇਹਦੇ ਥੱਲੇ ਸੋਲਾਂ ਲੀਟਰ ਦੁੱਧ ਤਿਆਰ ਹੋਊਗਾ ਜੀ।
ਮੌਕੇ ਦਾ।
ਹਾਂਜੀ।
ਤੋਰੀ ਇਹਨੂੰ ਮੜੀ। ਦੋਸਤੋ ਦੂਜਾ ਸੂਆ ਸੂਈ ਹੈ ਇਹ ਵੀ, ਤੇ ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ। ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ, ਵੀਰ ਕਹਿੰਦਾ ਸੋਲਾਂ ਕਿਲੋ ਦੁੱਧ ਤਿਆਰ ਹੈ। ਆਪਾਂ ਦੋਸਤੋ ਲਾਈਵ ਚੋਈ ਇਹਨਾਂ ਦੋਵਾਂ ਗਾਵਾਂ ਦੀ ਕਰਵਾ ਦੇਣੀ ਵੀਡੀਓ ਦੇ ਵਿੱਚ ਹੀ। ਥਣਾ ਥੁਣੇ ਦੋਸਤੋ ਕੁਆਲਿਟੀ ਬਹੁਤ ਵਧੀਆ ਗਾਂ ਦੀ।
ਗੁਰੂ ਘਰ ਕੋਲ ਤੋਂ ਚੁੱਕਾ ਜਿਹੜੇ ਨੇ ਉਹ ਕਹਿੰਦੇ ਨੇ ਸਾਡੇ ਕੋਲ ਸਮਾਂ ਨਹੀਂ ਹੈ, ਇਹਨਾਂ ਦਾ ਸੋਚਾ ਹੋ ਜਾਊਗਾ। ਫਰੀਦਾ ਤਨ ਸੁੱਕਾ ਪਿੰਜਰ ਪੀਆ, ਕਲੀਆਂ ਖੂੰਡੇ ਤਾਰ।
ਬੱਚੇ ਦੋਸਤੋ ਦੋਵਾਂ ਗਾਵਾਂ ਦੇ ਮਗਰ ਆ ਵੱਛੀਆਂ, ਇਹਦੇ ਮਗਰ ਜਿਹੜੀ ਦੋ ਨੰਬਰ ਤੇ ਆਪਾਂ ਵਿਖਾਈ ਉਹਦੇ ਮਗਰ ਕਾਲੀ ਵੱਛੀ ਹੈ, ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਵਿਖਾਈ ਗਾਂ ਉਹਦੇ ਮਗਰ ਇਹ ਇਹ ਵੱਛੀ ਹੈ।
ਹਾਂ,
ਸਰੀਰ ਤੋਂ
ਥਣਾ ਥੁਣਾ ਦੋਸਤੋ ਕੁਆਲਿਟੀ ਗਾਂ ਦੀ ਬਹੁਤ ਵਧੀਆ ਹੋਈ।
ਕਿਉਂ ਦੋ ਕੀ ਕਿਉਂ ਨਹੀਂ?
ਦੋਸਤੋ ਆ ਚਵਾਈ ਜਿਹੜੀ ਆਪਾਂ ਗਾਵਾਂ ਦੀ ਤੁਹਾਨੂੰ ਦੱਸਿਆ ਵੀ ਲਾਈਵ ਦੋਵਾਂ ਦੀ ਕਰਾ ਦੇਣੀ ਹੈ।
ਤੇ ਦੋ ਕੁਟਾ ਬਣਾ ਕੇ ਬੰਨ ਲਈ, ਉਹ ਥਾਨਾ ਚੁੰਗ ਜੇ।
ਇਹਨਾਂ ਕੋਈ ਗੱਲ ਬਾਪ ਨੂੰ ਰੱਬ ਨੂੰ ਵਾਸਤੇ ਅਜੇ ਵੀ ਰੱਬ ਨੂੰ ਮਿਲਿਆ ਬਾਰਾਂ ਸਾਲ ਲਗਭਗ ਹੋ ਜਾਂਦਾ ਹੈ।
ਉਹ ਬਾਕੀ ਦੀਆਂ ਨੂੰ
ਨਾ ਪਾਣੀ ਨਾ ਪਾਣੀ
ਚੁੰਮੇ ਨਾ ਦੇ ਵਿੱਚ
ਪਸਮਾ ਕੇ ਵੀਰ ਬੱਚੇ ਬੰਦੇ ਹੋ ਜੂਗਾ। ਹਾਂਜੀ ਹਾਂਜੀ।
ਕਿ ਰੱਬ ਨੂੰ ਮਿਲਣ ਵਾਸਤੇ ਇਹਨਾਂ ਨੂੰ ਚੰਗਾ ਭਲਾ ਹੁੰਦੇ ਨੇ।
ਪਰ ਮੈਂ ਇਹਦੇ ਬੰਦੇ
ਅਜੇ ਤੱਕ ਰੱਬ ਨਾ ਰੱਬ ਪਹੁੰਚਿਆ ਹੈ।
ਚਲਾ
ਬੱਚੇ ਦੋਸਤੋ ਦੋਵਾਂ ਗਾਵਾਂ ਦੇ ਵੀਰ ਨੇ ਥੱਲੇੋਂ ਬੰਨਤੇ ਆ ਤੇ ਚਵਾਈ ਜਿਹੜੀ ਆਪਾਂ ਤੁਹਾਨੂੰ ਕਰਵਾ ਦੀ। ਠੀਕ ਹੈ ਜੀ।
ਇਹ ਕਾਵੋ ਤੁਸੀਂ ਮੇਰੇ ਸਰੀਰ ਤੋਂ
ਬੱਚਾ ਵੀਰ ਲਾਗੇ ਰੱਖ ਦੇ, ਲਾਗੇ ਬੰਨ ਗਾਂ ਦੇ, ਗਾੜੀ ਬੰਨ, ਗਾੜੀ ਬੰਨ, ਗਾੜੀ ਬੰਨ,
ਤੋਂ ਸਰੀਰ ਕਮਜ਼ੋਰ ਹੋ ਗਿਆ ਤਾਂ ਹੋਣੇ ਵਾਲਾ ਹੈ।
ਐਸੇ ਬੰਦੇ ਗਾੜੀ ਕਰ।
ਆ ਵੀ ਬੰਨ ਆ ਜਾ, ਗਾੜੀ ਬੰਨੀ ਇੱਥੇ ਬੰਦ ਦੇ।
ਸਰੀਰ ਦਾ ਸਾਰਾ ਵਾਰ ਹੋਇਆ ਖਾ ਰਿਹਾ, ਪਰ ਇਹ ਮੇਰੇ ਤੇ ਮਿਹਰਬਾਨੀ ਕਰਦੇ ਹੋ। ਇਹ ਲੈਣਾ ਮਤ ਜੋ ਪਰਮੇਸ਼ਰ ਕੀ ਆਪ ਆਏ ਅੱਖਾਂ ਇਹਨਾਂ ਦੁਨੀਆ ਵਾ ਇਹਨਾਂ ਅੱਖਾਂ ਵਿੱਚ
ਉਸ ਮਾਈ ਤੇ ਦੋਸਤੋ ਗਾਵਾਂ ਦੇ ਦੋਵਾਂ ਦੇ ਥਣ ਚੈੱਕ ਕਰ ਲਿਓ ਕਰੀ, ਬਹੁਤ ਵਧੀਆ ਦੋਸਤੋ ਥਣ ਗਾਵਾਂ ਨੇ ਬਣਾਏ ਆ। ਪੂਰੀ ਹੱਥੀਂ ਚਵਾਈ ਮੁੱਠੀ ਵਾਲ ਥਣ ਦੋਸਤੋ। ਇਸ ਗਾਂ ਦਾ ਦੋਸਤੋ ਥਣ ਚੈੱਕ ਕਰ ਲਓ ਕਰੀ।
ਇਸ ਤਰ੍ਹਾਂ ਨਾ ਕਿਉਂਕਿ ਮੈਨੂੰ ਆਪਣੇ ਪਰਮਾਤਮਾ ਬੱਚਿਆਂ ਦੀ ਅਜੇ ਵੀ ਯਾਦ ਹੈ। ਅਜੇ ਮਤਲਬ ਇਹ ਹੈ ਇਹ ਕਾਮ ਆਲ ਕੋਈ ਕੰਮ ਥੋੜਾ ਜਿਹਾ ਉਹਨਾਂ ਦੇ ਹਿਰਦੇ ਨੂੰ ਤਗੜਾ।
ਸਾਰਾ ਉਹ ਕਹਿੰਦੇ ਤੈਨੂੰ ਲੋੜ ਨਹੀਂ ਹੈ, ਉਹ ਤੋਂ ਖਾ ਲੈ। ਹੁਣ ਕਿਰਪਾ ਕਰੋ ਮਹਾਰਾਜ ਦੇ ਪਾਤਸ਼ਾਹ, ਕਹਿੰਦੇ ਮੇਰੀਆਂ ਦੋਵੇਂ ਅੱਖਾਂ ਨਾਲ ਗਿਆਨ ਲਾਲ ਦੇਖਾ, ਇਹਨਾਂ ਨੂੰ ਇਹਨਾਂ ਨੂੰ ਸ਼ਰਮ ਨਾ ਕਰੋ, ਮਤ ਖਾਣਾ
ਦੋਵੇਂ ਗਾਵਾਂ ਦੋਸਤੋ, ਦੋਵੇਂ ਗਾਵਾਂ ਦੂਜਾ ਦੂਜਾ ਸੂਆ ਸੂਈਆਂ, ਬੱਚੇ ਦੋਵਾਂ ਦੇ ਮਗਰ ਵੱਛੀਆਂ ਹੀ ਆ।
ਕਾਕਾ ਕੌਣ ਨਾ ਪਿੰਜਰਾ ਮਤੇ ਨਾ ਉਡਰ ਜਾਵੇ। ਇਹ ਕਾਂ ਮੇਰੇ ਸਰੀਰ ਦੇ ਪਿੰਜਰੇ ਨਾ ਖਾਣਾ ਕਰ। ਕਾਂ ਨੂੰ ਕਹਿੰਦੇ ਨੇ ਕਿ ਮੇਰੇ ਸਰੀਰ ਨੂੰ ਨਾ ਖਾਣਾ ਕਰ। ਜੇਕਰ ਤੂੰ ਆ ਕੇ ਬੈਠ ਹੀ ਗਿਆ
ਚਵਾਈ ਦੋਸਤੋ ਚੈੱਕ ਕਰ ਲਓ, ਕੋਈ ਭੂਰ ਛੱਟਾ ਨਹੀਂ ਆਇਆ, ਬਿਲਕੁਲ ਧਾਰਾਂ ਬਰਾਬਰ ਦੀਆਂ ਹੁੰਦੀਆਂ।
ਪਿਆਰਾ, ਤੂੰ ਉੱਠ ਕੇ ਚਲੇ ਜਾ, ਉੱਠ ਜਾ, ਮੇਰੇ ਸਰੀਰ ਨੂੰ ਨਾ ਖਾਣਾ ਕਰ। ਕਿਉਂਕਿ ਕਹਿੰਦੇ ਨੇ ਜਿਸ ਪਿੰਜਰੇ ਮੇਰਾ ਸੌ ਵਸੇ ਆਤਮਾ ਦੀ ਤੂੰ ਖਾਏ। ਜਿਹੜੇ ਪਿੰਜਰੇ ਵਿੱਚ ਮੇਰਾ ਪ੍ਰਭੂ ਪਰਮਾਤਮਾ ਵਸਦਾ ਹੈ, ਰੱਬ ਵਸਦਾ ਹੈ, ਤਾਂ ਮਾਂ ਕੇ ਪਾਤਸ਼ਾਹ ਕਹਿੰਦੇ ਪਿਆਰਾ ਫਿਰ ਇਹ ਨੂੰ ਨਾ ਖਾ, ਇਹ ਸਰੀਰ ਤੋਂ ਉੱਡ ਜਾ। ਸੌ ਬ੍ਰਹਮ ਸੰਸਕ੍ਰਿਤ ਦਾ ਸ਼ਬਦ ਹੈ ਸੌ। ਆਪਾਂ ਸੌ ਪੜ੍ਹ ਜਾਂਦੇ ਹਾਂ, ਆਪ ਸ਼ਾਹ ਤੇ ਸ਼ਾਹ, ਸਾਤ ਸ਼ਾਹ ਤੇ ਸਾਤ ਕਿੰਨਾ ਕਰਦੇ।
ਦੋਵਾਂ ਗਾਵਾਂ ਦੀ ਦੋਸਤੋ ਚਵਾਈ ਲਾਈਵ ਹੋਣ ਡਈ ਹੈ।
ਜੇ ਜੰਡੀ ਲਾਵਾਂਗੇ ਤੇ ਪਾਤਸ਼ਾਹ ਪਰਮਾਤਮਾ ਨੂੰ ਕਿਹਾ ਜਾਂਦਾ ਪਾਤਸ਼ਾਹ। ਸ਼ਾਹੂਕਾਰ ਹੈ ਪਰਮਾਤਮਾ ਦਾ। ਸੌ ਬੜਾ ਪਤੀ ਹੁੰਦਾ ਇਹ ਪਰਮਾਤਮਾ ਪਤੀ ਵਾਸਤੇ ਅੱਜ ਵਾਪਰਿਆ ਹੋਇਆ ਇਸ ਕਰਕੇ ਤੋਂ ਤੇ ਤੂੰ ਸ੍ਰੀ ਪਿੰਜਰੇ ਨੂੰ ਰੋਕਣਾ ਪਿਆ ਕਰ। ਇਸ ਵਿੱਚ ਬਾਅਦ ਉੱਡ ਜਾਓ, ਕਿਉਂਕਿ ਇਸ ਤੋਂ ਮੇਰਾ ਪਰਮਾਤਮਾ ਮਾਲਕ
ਹਾਂ, ਇਹ ਵੀ ਦੋਵਾਂ ਗਾਵਾਂ ਦੀ ਦੋਵਾਂ ਥਣਾਂ ਦੀ ਚਵਾਈ ਹੋ ਗਈ ਹੈ।
ਸਰੀਰ ਵਿੱਚ ਵਸ ਰਿਹਾ ਹੈ।
ਆਹ ਦੋਸਤੋ ਦੋਵਾਂ ਥਣਾਂ ਦੀ ਚਵਾਈ ਗਾਂ ਦੀ ਹੋ ਗਈ ਹੈ ਤੇ ਦੋ ਥਣ ਦੋਸਤੋ ਤੇ ਬਾਕੀ ਚੋਣ ਵਾਲੇ ਪਏ ਆ।
ਫਰੀਦਾ ਕੋਲ ਮਾਣੀ ਕੱਢ ਕਰੇ ਨਕਰਿਆ ਘਰ ਆਓ। ਬਾਬਾ ਫਰੀਦ ਕਹਿੰਦੇ ਨੇ ਨਿਮਾਣੀ ਕਬਰ ਇਉਂ ਤੇਰੀ ਆਵਾਜ਼ਾਂ ਮਾਰਦੀ ਹੈ, ਤੇ ਕਬਰ ਤੈਨੂੰ ਆਵਾਜ਼ਾਂ ਮਾਰਦੀ ਹੈ। ਕੀ ਕਹਿੰਦੀ ਹੈ ਕਿ ਉੱਚਾ ਤੂੰ ਮੇਰੇ ਕੋਲ ਆ ਜਾ। ਭਾਵੇਂ ਕਬਰ ਚ ਆ ਕੇ ਅਗਰ ਘਰ ਕਬਰਾਂ ਵਿੱਚ ਆ ਘਰਾਂ ਤੋਂ ਹੈ ਪੁਰਸ਼ੋ, ਤੁਸੀਂ ਅਗਰ ਘਰ ਵਿੱਚ ਆਉਣਾ ਕਰੋ। ਭਾਵ ਦੇਹ ਨੂੰ ਕਬਰ ਸੱਦਾ ਕਰਦੀ ਹੈ ਕਿ ਘਰਿਓ ਘਰ ਦੇ ਘਰਿਓ, ਤੁਸੀਂ ਮੇਰੇ ਘਰ ਆ ਜਾਓ। ਕਬਰ ਕਬਰ ਵਾਜਾਂ ਮਾਰਦੀ ਤੋਂ ਮਰ ਤੋਂ ਮਰ ਹਰ ਮੁਸਲਮਾਨ ਈਸਾਈ ਨੇ ਕਬਰਾਂ ਦੀ ਜਾਣਾ, ਇਹ ਕਰੇ ਕਬਰਾਂ ਵਾਜਾਂ ਮਾਰਦੀਆਂ, ਇਹ ਦਿਨ ਵਾਲਾ ਆਈ ਜਾ।
ਸਾਹਿਬਾ ਮੈਂ ਤੇ ਆਉਣਾ ਮਰਨੋਂ ਮੈਂ ਡਰਿਆ, ਜ਼ਰੂਰ ਤੂੰ ਮੇਰੇ ਪਾਸ ਜਾਣਾ, ਤੋ ਆਖਰਕਾਰ ਤੂੰ ਮੇਰੇ ਕੋਲ ਆਉਣਾ ਹੀ ਆਉਣਾ, ਇਸ ਲਈ ਮਰਨੋਂ ਤੂੰ ਡਰਨਾ। ਕਬੀਰ ਸਾਹਿਬ ਫਰੀਦਾ ਕਹਿੰਦਾ, ਕਬਰ ਕਹਿੰਦੀ ਹੈ, ਆਵਾਜ਼ਾਂ ਮਾਰਦੀ ਆ ਵੀ ਅਸਲੀ ਘਰ ਤੇਰਾ ਕਬਰ ਹੀ ਹੈ, ਅਸਲੀ ਘਰ ਤੇਰਾ ਕਬਰ ਹੈ, ਜਿੱਥੇ ਤੂੰ ਉੱਪਰ ਆ ਕੇ ਤੇ ਦੱਬਿਆ ਜਾਣਾ।
ਚਵਾਈ ਦੋਸਤੋ ਦੋਵਾਂ ਗਾਵਾਂ ਦੀ ਬਹੁਤ ਵਧੀਆ ਵਾ।
ਬਾਕੀ ਬਾਤ ਜਿਹਨਾਂ ਨੂੰ ਛੱਡ ਆਉਣਾ, ਜਿਹਨਾਂ ਨੂੰ ਕੋਠੀਆਂ ਬਣਾਈਆਂ, ਮਹਿਲ ਮਾੜੀਆਂ ਬਣਾਈਆਂ, ਸੋਹਣੇ ਸੋਹਣੇ ਮਕਾਨ ਬਣਾਏ, ਇਹ ਮਕਾਨ ਤੇਰਾ ਤੂੰ ਆਪਣਾ ਜਿਹੜੇ ਛੱਡ ਆਉਣਾ, ਇਸ ਲਈ ਘਰ ਤੇਰਾ ਕਬਰ ਤੂੰ ਆਉਣਾ, ਇਹ ਘਰ ਤੇਰਾ ਨਹੀਂ ਹੈ। ਤੇਰੇ ਘਰ ਨੂੰ ਚਲਿਆ ਇਹ, ਕਿਉਂਕਿ ਇੱਥੇ ਜ਼ਰੂਰ ਹੀ ਤੇਰੇ ਪਾਸ ਨੂੰ ਜਾਣਾ ਹੈ। ਇਸ ਲਈ ਮਰਨਾ ਤੋਂ ਡਰਨਾ ਨਾ ਕਰ, ਮਰਨੋਂ ਡਰਨਾ, ਮਨ ਦਾ ਮੌਤ ਦਾ ਡਰ ਜਿਹੜਾ ਵੀ ਛੱਡ ਦੇ, ਇਸ ਨੇ ਆਉਣੀ ਆਉਣੀ ਹੈ।
ਆਹ ਦੋਸਤੋ ਕਰ ਲਓ ਚੈੱਕ। ਅੱਛਾ ਵੀਰੇ, ਇਹ ਬਾਲਟੀ ਕਿੰਨੇ ਲੀਟਰ ਦੀ ਹੈ?
ਕਹਿੰਦੇ ਲੋਏ ਨੇ ਦੇਖ ਲਿਆ ਖੇਤੀ ਚੱਲ ਗਈ।
ਬਾਲਟੀ ਕੋਈ ਆਈਡੀਆ ਲਾ ਲਓ ਅੱਠ ਨੌ ਦੀ ਹੋਣੀ ਆ।
ਅੱਠ ਲੀਟਰ ਦੀ ਹੋ ਗਈ ਨਾ।
ਹਾਂਜੀ।
ਠੀਕ ਹੈ ਜੀ।
ਲੋਏ ਦੇ ਅੱਖਾਂ, ਇਹਨਾਂ ਅੱਖਾਂ ਨਾਲ
ਤੇ ਅੰਦਾਜ਼ਨ ਕਿੰਨਾ ਦੁੱਧ ਹੋ ਗਿਆ ਤੁਹਾਡੇ ਹਿਸਾਬ ਨਾਲ?
ਦੁੱਧ ਝੱਗ ਸਮੇਤ ਝੱਗ ਸਮੇਤ ਇਸ ਤਰ੍ਹਾਂ ਦੇ ਇਹ ਸੱਤ ਸੱਤ ਦਾ ਚੌਦਾਂ ਹੋ ਜਾਂਦਾ
ਵੇਖਦਿਆਂ ਵੇਖਦਿਆਂ ਪਤਾ ਨਹੀਂ ਸਾਡੇ ਸਾਹਮਣੇ
ਚੌਦਾਂ ਹੋ ਜਾਂਦਾ।
ਵਾ ਝੱਗ, ਉਸ ਤਰ੍ਹਾਂ ਹੀ ਹੈਗਾ ਅੱਠ ਲੀਟਰ ਦੁੱਧ ਹੈਗਾ, ਨੌ ਲੀਟਰ
ਦੁਨੀਆ ਬਣ ਗਈ।
ਅੱਠ ਲੀਟਰ ਪੱਕਾ, ਅੱਠ ਨੌ ਲੀਟਰ ਪੱਕਾ ਦੁੱਧ।
ਪੱਕਾ ਹੈਗਾ ਦੋਵਾਂ ਦਾ।
ਬਾਹਰ ਫਰੀਦਾ ਕਹਿੰਦੇ ਤਰ੍ਹਾਂ ਵੇਖ ਰਹੇ ਆ, ਆਪਾਂ ਵੀ ਵੇਖਦੇ ਆ।
ਠੀਕ ਹੈ ਜੀ, ਪਾ ਦਿਓ ਜੀ।
ਛੱਡ ਕੇ ਤੇ
ਦੋਸਤੋ ਆਹ ਗਣਾਂ ਦੀ ਥਾਂ ਦੀ ਇੱਕ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਇਹਦਾ ਆਪਾਂ
ਬਿਲਕੁਲ ਦੋਸਤੋ ਥਣ ਐ ਨੁਚੜ ਗਏ ਗਾਂ ਦੀ, ਬਿਲਕੁਲ ਨਿਚੋੜ ਤੇ ਥਣ। ਬੱਚਾ ਛੱਡ ਦੇ ਵੀਰ ਮਗਰੋਂ।
ਛੱਡ ਦੇ ਵੱਛੀ ਥੱਲੇ।
ਆਪਣੇ ਸਾਹਮਣੇ ਜਾ
ਮੈਂ ਚਵਾਂਗੇ
ਇਹਨਾਂ ਅੱਖਾਂ ਨਾਲ
ਲਿਆ
ਚਵਾਈ ਦੋਸਤੋ ਇੱਕ ਗਾਂ ਦੀ ਬਰਾਬਰ ਹੋ ਗਈ ਆ।
ਪਹਿਲੇ ਮੈਂ ਚਾਹੁੰਦੇ
ਆਹ
ਲੋਕਾਂ ਆਪੋ ਆਪਣੀ ਮੈਂ ਆਪਣੇ
ਉਹ
ਫਰੀਦਾ ਕਹਿੰਦੇ ਲੋਕਾਂ ਦਾ ਆਪਣਾ
ਮਾ ਚੋਏ ਬੜੇ ਸਾਰੇ ਬਾਅਦ
ਆ ਪਾਈ
ਆਹ ਕਰੋ ਜੀ ਚੈੱਕ। ਆਹ ਬਾਲਟੀ ਦੋਸਤੋ ਇੱਕ ਗਾਂ ਨੇ, ਇਹ ਵੀ ਦੂਜੀ ਗਾਂ ਨੇ ਭਰਤੀ ਆ।
ਦੂਜੀ ਬਾਲਟੀ ਫੜ ਲੈ ਭਾਜੀ।
ਦੂਜੀ ਬਾਲਟੀ ਫੜ ਲਾ ਵੀਰ, ਇਹੋ ਬਾਲਟੀ ਫੜ ਦੇ ਵੀਰ। ਬੱਚੇ ਨੂੰ ਵੀ ਥਣ ਛਡਾ ਛਡਾ ਕੇ ਚਕਾ ਦੇ।
ਦੂਜਾ ਵਾਲੇ ਇੱਕ ਸਾਡੇ
ਆਈ
ਆਪ ਵਾਲੇ ਜੇ ਤੂੰ ਆਪਣੇ ਆਪ ਨੂੰ ਸਵਾਰਨਾ, ਭਾਵ ਆਪਣੇ ਮਨ ਨੂੰ ਸ਼ੁੱਧ ਕਰ ਲੈਣਾ ਹੈ, ਤਾਂ ਤੈਨੂੰ ਰੱਬ ਮਿਲ ਪਵੇਗਾ। ਤਾਂ ਥੋੜੇ ਮਿਲ ਕਰਕੇ ਕੋਈ ਬਾਕੀ ਬਾਕੀ ਮਾਤਾ ਕਰਨਾ ਮਨ ਤੋਂ ਬੇਈਮਾਨੀ, ਵੈਰ ਵਿਰੋਧ, ਈਰਖਾ, ਲੜਾਈ, ਭਾਵ ਬਾਦਸ਼ਾਹ ਇਹ ਕੱਢ ਲਵੇ ਤਾਂ ਫਿਰ ਤੂੰ
ਚੁਆਈ ਦਾ ਦੋਸਤੋ ਜਿਹੜਾ ਟਾਈਮ ਹੈ ਸ਼ਾਮ ਦਾ ਪੰਜ ਵਜੇ ਵੀਰ ਨੇ ਪੂਰੇ ਟਾਈਮ ਤੇ ਸ਼ੁਰੂ ਕੀਤੀ ਹੈ ਗਾਵਾਂ ਚੋਣੀਆਂ। ਬੇਸ਼ੱਕ ਕਿਸੇ ਵੀਰ ਨੇ ਚਵਾਉਣੀ ਹੋਵੇ ਸਵੇਰੇ ਵੀਡੀਓ ਕਾਲ ਦੇ ਵਿੱਚ ਆ ਸਕਦਾ ਆਪਣੀ ਤੇ ਪ੍ਰੋਪਰ ਆਪ ਪਹੁੰਚ ਕਰਕੇ ਵੀ ਚੋ ਸਕਦੇ। ਚਵਾਈ ਦੋਸਤੋ ਦੋਵਾਂ ਗਾਵਾਂ ਦੀ ਇੱਕ ਨੰਬਰ ਦੀ ਹੈ, ਬਿਲਕੁਲ ਵੇਖ ਲਓ, ਕੋਈ ਭੂਰ ਛਿੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ, ਬਿਲਕੁਲ ਦੋਵੇਂ ਗਾਵਾਂ ਐਨ ਮਸਤ ਹੋ ਕੇ ਖਲੋਤੀਆਂ। ਬੱਚੇ ਦੋਸਤੋ ਦੋਵਾਂ ਗਾਵਾਂ ਦੇ ਮਗਰ ਵੱਛੇ ਵੱਛੀਆਂ। ਇੱਕ ਦਾ ਮੁੱਲ ਵੀਰ ਨੇ ਛਪੰਜਾ ਹਜ਼ਾਰ ਰੁਪਏ ਦੱਸਿਆ ਤੇ ਦੂਜੀ ਵੱਛੀ ਦਾ ਵੀ ਮੁੱਲ ਆਪਾਂ ਪੁੱਛ ਲੈਂਦੇ ਵੀਰ ਨੂੰ ਕੀ ਕਰਦਾ ਮੁੱਲ ਦੂਜੀ ਗਾਂ ਦਾ। ਆਹ ਦੋਸਤੋ ਕਰ ਲਓ ਚੈੱਕ, ਤਕਰੀਬਨ ਤਿੰਨ ਕਿਲੋ ਦੇ ਲਾਗੇ ਬੰਨੇ ਦੁੱਧ ਇਹ ਵੀ ਹੈ। ਤੇ ਆਹ ਦੋਸਤੋ ਬਾਲਟੀ ਤੁਹਾਡੇ ਸਾਹਮਣੇ ਪਈ ਹੈ, ਇਹ ਬਾਲਟੀ ਜਿਹੜੀ ਵੀ ਅੱਠ ਲੀਟਰ ਦੀ ਹੋਣੀ ਹੈ।
ਠੀਕ ਹੈ, ਪਤਾ ਦੱਸਿਆ ਤੁਸੀਂ ਚੌਦਾਂ ਲੀਟਰ ਦੀ ਗਰੰਟੀ ਦਵਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ। ਚੌਦਾਂ ਕਿਲੋ ਦੁੱਧ ਦੋਸਤੋ ਪਹਿਲੇ ਨੰਬਰ ਵਾਲੀ ਗਾਂ ਥੱਲੇ ਤੇ ਦੂਜੇ ਨੰਬਰ ਵਾਲੀ ਜਿਹੜੀ ਗਾਂ ਉਸ ਦੁੱਧ ਸੋਲਾਂ ਕਿਲੋ ਪ੍ਰੋਪਰ ਤਿਆਰ ਹੈ, ਬਿਲਕੁਲ ਮੌਕੇ ਦਾ ਦੁੱਧ ਜਿਹੜਾ ਕੋਈ ਵੀਰ ਆਪਣੀ ਤਸੱਲੀ ਕਰ ਲੇ, ਇੱਕ ਟਾਈਮ ਦੋ ਟਾਈਮ ਆਪਣੀ ਆ ਕੇ ਚੋਲੇ ਆਪਣੀ ਵਿਜ਼ਿਟ ਕਰਕੇ।
ਬਾਕੀ ਠੰਡੀਆਂ ਸੀਲ ਬੈਣਾ ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਅੱਛਾ ਵੀਰ, ਦੂਜੀ ਗਾਂ ਦਾ ਮੁੱਲ ਆਪਾਂ ਦੱਸਿਆ ਨਹੀਂ, ਕਿੰਨਾ ਮੁੱਲ ਦੂਜੀ ਗਾਂ ਦਾ?
ਉਹ ਮੁੱਲ ਜਿੰਨਾ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਵੈੜ ਦਵਾਂਗੇ।
ਉਹ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਤੋਂ ਮਾਨਤਾਨ ਹੋਊ।
ਹਾਂਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਦੋ ਨੰਬਰ ਤੇ ਜਿਹੜੀ ਦੋਸਤੋ ਆਪਾਂ ਗਾਂ ਤੁਹਾਨੂੰ ਦਿਖਾਈ ਆ, ਪੈਂਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ, ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਬੱਚੇ ਦੋਵਾਂ ਦੇ ਮਗਰ ਵਛੀ ਵੀਰ ਜੀ, ਵਛੀ ਛੱਡ ਦਿਓ ਜੀ ਥੱਲੇ ਚੁੰਗ ਲਿਆ ਦੋ। ਪਰਲਾ ਬੱਚਾ ਜਿਹੜਾ ਬੰਦ ਗਈ, ਬੰਦ ਹੋ ਵੀਰ ਜੀ, ਭਾਵੇਂ ਬੱਚਾ ਬੰਦ ਹੋ।
ਵੇ ਚੁੰਗਲੇ ਸਾਰੇ ਥਾਂ।
ਤੋਰ ਕੇ ਦੋਸਤੋ ਤੁਹਾਨੂੰ ਇੱਕ ਵਾਰੀ ਫੇਰ ਦੁਬਾਰਾ ਵਿਖਾ ਦਿੰਦਾ, ਕਿਉਂਕਿ ਦੋਵਾਂ ਗਾਵਾਂ ਦੀ ਚਵਾਈ ਜਿਹੜੀ ਪ੍ਰੋਪਰ ਹੋ ਚੁੱਕੀ ਹੈ। ਆਹ ਦੋਸਤੋ ਗਾਂ ਤੁਹਾਨੂੰ ਇੱਕ ਤਰ੍ਹਾਂ ਚੋਈ ਹੈ ਬਿਲਕੁਲ ਹੁਣ ਤੁਹਾਡੇ ਸਾਹਮਣੇ, ਤੇ ਤੋਰ ਕੇ ਤੁਹਾਨੂੰ ਦਿਖਾਉਣਾ। ਸੋਲਾਂ ਕਿਲੋ ਜਿਹੜਾ ਬੌਲਾ ਕਿਲੋ ਜਾਂ ਦੁੱਧ ਕਿਲੋ ਸਟਾਰਟਿੰਗ ਤਿਆਰ ਆ, ਵੀਹ ਬਾਈ ਕਿਲੋ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਗਾਂ ਨੇ ਚਵਾ ਦੇਣਾ, ਕਿਉਂਕਿ ਅਜੇ ਸੱਜਰ ਸੂਈ ਚਾਰ ਪੰਜ ਦਿਨ ਸੂਈ ਨੂੰ ਹੋਏ ਆ। ਸੇਵਾ ਵਾਲਾ ਕੋਈ ਵੀਰ ਦੋਸਤੋ ਲੈ ਗਿਆ ਤਾਂ ਦੁੱਧ ਗਾਂ ਨੇ ਵੀਹ ਬਾਈ ਕਿਲੋ ਬੜੇ ਮਜ਼ੇ ਨਾਲ ਚਵਾ ਦੇਣਾ। ਮੋੜ ਲਾ ਵੀਰ, ਲੈ ਮੋੜ ਲਾ, ਮੋੜ ਲਾ, ਲੈ ਲੈ।
ਉਹਨਾਂ ਦੇ ਰੋਜ਼ ਦੇ ਸਵਾਦ ਲੈਂਦਿਆਂ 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 ਇਹ ਜਾਂਦੀ ਕਿ ਇਹਦੀ ਉਮਰ ਤੋਂ
ਆਹ ਦੋਸਤੋ ਕਰੋ ਚੈੱਕ, ਇਹ ਦੋ ਨੰਬਰ ਤੇ ਜਿਹੜੀ ਗਾਂ ਆਪਾਂ ਤੁਹਾਨੂੰ ਵਿਖਾਈ ਹੈ, ਇਹਦੇ ਥੱਲੇ ਮੌਜੂਦਾ ਦੁੱਧ ਚੌਦਾਂ ਕਿਲੋ, ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਇਹ ਵੀ ਚਵਾ ਦੂਗੀ, ਚੰਗਾ ਕੱਦ ਕਾਠ ਆ ਬਿਲਕੁਲ ਦੋਸਤੋ। ਐਨ ਹਵਾਨਾ ਨਿਚੋੜ ਗਈਆਂ ਦੋਵੇਂ ਗਾਵਾਂ,
ਸਵਾਦ ਲੈਂਦਿਆਂ ਚੌਵੀ ਹਜ਼ਾਰ ਤੱਕ ਸਵਾਦ ਹੈ।
ਦੋਵੇਂ ਗਾਵਾਂ ਦੋਸਤੋ ਕ੍ਰਾਸ ਬਰੀਡ ਦੇ ਨਾਲ। ਆ ਦੋਸਤੋ ਕਰ ਲਓ ਚੈੱਕ ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ ਐ ਬਿਲਕੁਲ ਦੋਸਤੋ ਦੋਵੇਂ ਨਿਚੋੜ ਗਈਆਂ। ਬੱਚੇ ਦੋਵਾਂ ਦੇ ਮਗਰ ਦੋਸਤੋ ਵੱਛੀਆਂ ਵਾ। ਕੋਈ ਨਹੀਂ।
ਨਹੀਂ, ਉਹ ਚੋਈ ਲਈਆਂ।